ਇਸ ਵਕਤ ਅਸੀਂ ਸਰਦੂਲਗੜ੍ਹ ਚਿਲਿੰਗ ਸੈਂਟਰ ਰੋਡ ਦੇ ਉੱਤੇ ਮੌਜੂਦ ਆ। ਇੱਕ ਹੋਰ ਜਿਹੜੀ ਬਹੁਤ ਵੱਡੀ ਦਿੱਕਤ ਆ ਰਹੀ ਹੈ, ਇੱਕ ਤਾਂ ਮੈਂ ਪਹਿਲਾਂ ਹੀ ਬੇਨਤੀ ਕਰਦਾ ਖਾਸ ਕਰਕੇ ਮਾਨਸਾ, ਬਠਿੰਡਾ ਜ਼ਿਲ੍ਹਾ ਜਾਂ ਸੰਗਰੂਰ ਜ਼ਿਲ੍ਹਾ, ਜਿੰਨੇ ਨੇੜੇ ਨੇੜੇ ਪਿੰਡ ਆ ਸਰਦੂਲਗੜ੍ਹ ਦੇ ਵੀ, ਗੱਟਿਆਂ ਦੀ ਦਿੱਕਤ ਆ ਰਹੀ ਆ। ਗੱਟੇ ਲੈ ਕੇ ਜਲਦੀ ਤੋਂ ਜਲਦੀ ਪਹੁੰਚੋ, ਚਾਹੇ ਪਿੰਡਾਂ ਦੇ ਵਿੱਚ ਹੋਕੇ ਦਵਾ ਦਿਓ, ਠੀਕ ਆ। ਸਰਦੂਲਗੜ੍ਹ ਦੇ ਆਸੇ-ਪਾਸੇ ਵਾਲੇ ਪਿੰਡ ਵੀ ਆ ਜਿਹੜੇ, ਉੱਥੇ ਵੀ ਗੱਟੇ ਚਾਹੀਦੇ ਆ ਤੇ ਸ਼ਹਿਰ ਦੇ ਵਿੱਚ ਵੀ ਆਸੇ-ਪਾਸੇ ਜਿਹੜਾ ਆਊਟਰ ਸਰਦੂਲਗੜ੍ਹ ਆ, ਜਿਵੇਂ ਵਾਰਡ ਨੰਬਰ ਇਹ ਤਿੰਨ ਆ, ਵਾਰਡ ਨੰਬਰ ਛੇ, ਉੱਥੇ ਗੱਟਿਆਂ ਦੀ ਜਿਹੜੀ ਕਾਫੀ ਜ਼ਿਆਦਾ ਲੋੜ ਆ ਖਾਲੀ ਗੱਟਿਆਂ ਦੀ। ਤੇ ਇੱਕ ਤੇਲ ਨੂੰ ਲੈ ਕੇ ਕਾਫੀ ਪ੍ਰੋਬਲਮ ਆ ਰਹੀ ਆ। ਬਾਈ ਖੜਾ ਗਾ ਸਾਡੇ ਨਾਲ। ਬਾਈ, ਤੁਹਾਡਾ ਪਿੰਡ ਕਿਹੜਾ ਗਾ?
ਮੇਰਾ ਪਿੰਡ ਬਈ ਖੈਰਾ ਖੁਰਦ ਹੈ, ਛੋਟਾ ਖੈਰਾ ਕਹਿ ਦਿੰਦੇ ਆ ਬਈ।
ਨਾਮ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮੋਹਿਤ ਕੁਮਾਰ ਹੈ ਵੀਰੇ।
ਤੇ ਇਹ ਬਾਈ ਦੇ ਪੱਲਿਓਂ ਕਿੰਨਾ ਤੇਲ ਮੱਚ ਗਿਆ ਬਾਈ?
ਸਾਡੇ ਵੱਲੋਂ ਢਾਈ ਤੋਂ ਤਿੰਨ ਲੱਖ ਰੁਪਈਆ ਦਾ ਅਸੀਂ ਤੇਲ ਮਚਾਤਾ ਵੀਰੇ। ਗਊਸ਼ਾਲਾ ਵੱਲੋਂ ਜਿੰਨਾ ਸਾਡੇ ਕੋਲ ਫੰਡ ਇਕੱਠਾ ਹੋਇਆ ਅਸੀਂ ਸਾਰਾ ਲਾਤਾ ਵੀਰੇ। ਤਿੰਨ ਸਾਡੇ ਜੇਸੀਬੀਆਂ ਸੀਗੀ, ਤੀਹ ਪੈਂਤੀ ਟਰੈਕਟਰ ਵੀਰੇ ਲਾ ਰੱਖੇ ਪਿਛਲੇ ਅਸੀਂ ਚਾਰ ਦਿਨਾਂ ਤੋਂ।
ਹਾਂ।
ਤੇ ਅੱਜ ਅਸੀਂ ਫੋਨ ਕਰਿਆ ਕਿ ਵੀਰੇ, ਪਹਿਲਾਂ ਤਾਂ ਅਸੀਂ ਕਿਹਾ ਹੀ ਨਹੀਂ ਕਿਸੇ ਨੂੰ ਤੇਲ ਖਾਤਰ ਵੀਰੇ।
ਹੂੰ ਕਿੰਨਾ ਨੂੰ ਐਡੀਸੀ ਸਾਹਿਬ?
ਅੱਜ ਅਸੀਂ ਹਾਂ ਐਮਐਲਏ ਸਾਹਿਬ ਨੂੰ ਫੋਨ ਕਰਿਆਗਾ, ਦੀਪਕ ਨਾਲ ਗੱਲ ਹੋਈ ਹੈ ਵੀ ਸਾਨੂੰ ਕੋਈ ਤੇਲ ਤੂਲ ਦਾ ਕਰਕੇ ਦਿਓ।
ਹਾਂ ਜੀ।
ਨਗਰ ਪੰਚਾਇਤ ਨੂੰ ਫੋਨ ਕਰਿਆ, ਉਹਨਾਂ ਨੇ ਵੀਰੇ ਹੱਥ ਖੜੇ ਕਰਤੇ, ਸਾਡੇ ਕੋਲ ਕਹਿੰਦੇ ਇੱਕ ਰੁਪਈਏ ਦਾ ਤੇਲ ਨਹੀਂ ਹੈਗਾ। ਮੈਂ ਕਿਹਾ ਬਾਈ ਅਸੀਂ ਆਪਦੇ ਪੱਲੋਂ ਪਵਾ ਲਈਏ, ਕਹਿੰਦੇ ਸਾਨੂੰ ਕਹਿੰਦੇ ਪਵਾ ਲਓ ਬਾਈ।
ਹੂੰ ਹਾਂ,
ਕਿਸੇ ਕੋਲ ਬਾਈ ਤੇਲ ਤੂਲ ਦਾ ਕੋਈ ਪ੍ਰਬੰਧ ਨਹੀਂਗਾ।
ਜਿਹੜੇ
ਜਿਹੜੇ ਜੱਟ ਜ਼ਿਮੀਦਾਰ ਨੇ ਬਾਈ, ਇੱਕ ਤਾਂ ਮਤਲਬ ਆਪਦਾ ਟਰੈਕਟਰ ਲੈ ਕੇ ਆਉਂਦੇ ਆ, ਦੂਜਾ ਵੀਰੇ ਇੰਨਾ ਕੁ ਤਾਂ ਹੱਕ ਬਣਦਾ ਯਾਰ, ਸਾਡੇ ਆਪਦੇ ਸਾਰੇ ਝੋਨੇ ਡੁੱਬ ਗਏ, ਖੇਤ ਡੁੱਬੇ ਪਏ ਨੇ, ਅਸੀਂ ਸ਼ਹਿਰ ਨੂੰ ਬਚਾਉਣ ਖਾਤਰ ਆ ਰਹੇ ਹਾਂ, ਸਾਨੂੰ ਕੋਈ ਤੇਲ ਦਾ ਤਾਂ ਘੱਟੋ ਘੱਟ ਪ੍ਰਬੰਧ ਕਰਕੇ ਦੇਣ ਬਾਈ ਯਾਰ।
ਹੂੰ ਜਿਹੜਾ ਜਿਹੜਾ ਬਾਈ ਮੇਨ ਹਾਈਵੇ ਆ ਮਾਨਸਾ ਵਾਲਾ, ਇਹ ਸਿਰਸਾ ਸਿਰਸਾ ਨਾਲ ਜੁੜਦਾ, ਜਿਹੜਾ ਉੱਥੇ ਬੰਨ ਬਣਾ ਰਿਹਾ ਨੌਜਵਾਨ ਟਰੈਕਟਰਾਂ ਦੇ, ਉਹਨਾਂ ਨੂੰ ਮਿਲ ਰਿਹਾ ਤੇਲ?
ਹਾਂਜੀ ਹਾਂਜੀ ਵੀਰੇ, ਉਹਨਾਂ ਦਾ ਵੀਰੇ ਉਹ ਵੀ ਮੈਨੂੰ ਲੱਗਦਾ ਤੇਲ ਤੂਲ ਦਾ ਕੋਈ ਇੰਨਾ ਉਹਨਾਂ ਕੋਲ ਪ੍ਰਬੰਧ ਨਹੀਂਗਾ, ਪਰ ਅਸੀਂ ਜਿਹੜਾ ਅਸੀਂ ਸਾਡੇ ਟਰੈਕਟਰ ਆਏ ਹੋਏ ਨੇ ਆ ਤਿੰਨ ਚਾਰ ਪਿੰਡਾਂ ਦੇ, ਉਹਨਾਂ ਕੋਲ ਵੀਰੇ ਕੋਈ ਪ੍ਰਬੰਧ ਨਹੀਂਗਾ ਤੇਲ ਪਾਣੀ ਦਾ।
ਹੂੰ ਤੁਹਾਡੇ ਟਰੈਕਟਰ ਕਿੱਥੇ ਕਿੱਥੇ ਲੱਗੇ ਪਏ ਆ?
ਸਾਡੇ ਵੀਰੇ ਬਿਜਲੀ ਘਰ 'ਚ ਪਰਸੋਂ ਦੇ ਟਰੈਕਟਰ ਲੱਗ ਰਹੇ ਨੇ, ਬਿਜਲੀ ਘਰ ਵਾਲਾ ਬੰਨ ਸਾਰਾ ਅਸੀਂ ਬੰਨਿਆ, ਕਿਉਂਕਿ ਜੇ ਬਿਜਲੀ ਆਪਣੀ ਚਲੀ ਗਈ ਤਾਂ ਵੀਰੇ ਜਿਹੜਾ ਸਾਡਾ ਏਰੀਆ ਹੈਗਾ ਜਿਹੜਾ ਬਚਿਆ ਹੋਇਆ ਉਹ ਵੀ ਝੋਨੇ ਵੀਰੇ ਗੁੱਲ ਹੋ ਜਾਣਗੇ, ਉਹ ਵੀ ਜਮਾ ਮੰਜ ਜਾਣ ਵੀਰੇ, ਕੀ ਕਰਾਂਗੇ, ਉੱਥੇ ਵੀ ਖਾਣ ਨੂੰ ਦਾਣੇ ਨਹੀਂ ਹੋਣੇ ਫਿਰ।
ਹਾਂ। ਹੂੰ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੀ ਅਪੀਲ ਕਰਨੀ ਆ? ਅਪੀਲ ਕਰ ਦਿਓ ਬਾਈ ਜੋ ਤੁਸੀਂ ਮੰਗ ਕਰਨੀ ਆ ਨਾ।
ਅਸੀਂ ਵੀਰੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਆ ਵੀ ਘੱਟੋ ਘੱਟ ਜੀ ਤੇਲ ਤੂਲ ਦਾ ਇੰਤਜ਼ਾਮ ਕਰਿਆ ਜਾਵੇ। ਟਰੈਕਟਰ ਤਾਂ ਅਸੀਂ ਸਾਰਿਆਂ ਨੇ ਲਾ ਰੱਖਿਆ ਵੀਰੇ, ਇਹ ਨਹੀਂ ਹੁੰਦਾ ਵੀਰੇ ਸੀਐਮ ਸਾਹਿਬ ਜਿਵੇਂ ਜਾ ਕੇ ਉੱਥੇ ਪਾਣੀ 'ਚ ਖੜ ਜਾਂਦੇ ਨੇ ਵੀ ਅਸੀਂ, ਇਹ ਨਹੀਂ ਸੱਚਾਈ ਨਹੀਂ ਹੈਗੀ ਵੀਰੇ। ਇਹ ਡਾਇਰੈਕਸ਼ਨ ਦੇਣ ਵੀਰੇ, ਇਹ ਅਫਸਰ ਲੱਗੇ ਹੋਏ ਨੇ, ਉਹਨਾਂ ਨੂੰ ਇੱਕ ਦੇਣ ਬਈ ਯਾਰ ਆਰਡਰ ਦੇਣ। ਸੀਐਮ ਸਾਹਿਬ ਦਾ ਕੰਮ ਹੁੰਦਾ ਆਰਡਰ ਦੇਣਾ ਵੀਰੇ, ਨਾ ਕਿ ਪਾਣੀ 'ਚ ਜਾ ਕੇ ਖੜਨਾ ਯਾਰ।
ਹੂੰ
ਉਹਦੇ ਨਾਲ ਲੋਕਾਂ ਨੂੰ ਕੀ ਫਰਕ ਪੈਂਦਾ ਵੀਰੇ, ਪੰਜ ਮਿੰਟ ਜੇ ਖੜ ਕੇ ਉੱਥੇ ਵੀਡੀਓ ਬਣਾ ਕੇ ਆਪਦੀ ਚਲੀ ਗਈ। ਇਹ ਨਹੀਂ ਹੈਗਾ ਸੀਐਮ ਸਾਹਿਬ ਦੇ ਆਰਡਰ ਚੱਲਦੇ ਨੇ। ਇਰੀਗੇਸ਼ਨ ਡਿਪਾਰਟਮੈਂਟ ਨੂੰ ਵੀਰੇ ਪਹਿਲਾਂ ਦੇ ਆਰਡਰ, ਇਹਨਾਂ ਦੀ ਕੋਈ ਮੀਟਿੰਗ ਨਹੀਂ ਹੋਈ ਵੀਰੇ।
ਹੂੰ
ਪਹਿਲਾਂ ਜਿਹੜੀ ਸਰਕਾਰਾਂ ਸੀਗੀਆਂ ਉਹ ਮੀਟਿੰਗਾਂ ਕਰਦੇ ਸੀ ਪ੍ਰਸ਼ਾਸਨ ਨਾਲ, ਪਹਿਲਾਂ ਲੱਗ ਜਾਂਦੇ ਸੀਗੇ, ਹਾਲਾਂਕਿ ਇੰਨਾ ਕਦੇ ਪਾਣੀ ਨਹੀਂ ਆਉਂਦਾ ਸੀ।
ਹੂੰ
ਉਹ ਸਰਕਾਰਾਂ ਚਾਹੇ ਕਿੰਨੀਆਂ ਹੀ ਮਾੜੀਆਂ ਹੋਣ ਵੀਰੇ, ਪਰ ਉਹਨਾਂ ਦਾ ਪਹਿਲਾਂ ਇੰਤਜ਼ਾਮ ਹੁੰਦਾ ਸੀਗਾ।
ਹੂੰ ਹੂੰ
ਪਹਿਲਾਂ ਉਹ ਆ ਕੇ ਆਪਦੇ ਜਿੰਨੇ ਵੀ ਇਰੀਗੇਸ਼ਨ ਡਿਪਾਰਟਮੈਂਟ ਚੀਫ ਨੂੰ ਕਹਿਣ ਯਾਰ ਬਈ ਯਾਰ ਕਿਉਂ ਨਹੀਂ ਕਹਿੰਦੇ, ਕਿਸੇ ਦਾ ਫੋਨ ਨਹੀਂ ਹੈਗਾ, ਨਾ ਕੋਈ ਐਸਡੀਓ ਹੈਗਾ, ਇਰੀਗੇਸ਼ਨ ਦੇ ਕੋਈ ਐਕਸ਼ਨ ਸਾਹਿਬ ਨਹੀਂ ਹੈਗੇ, ਕਿਸੇ ਕੋਲ ਵੀਰੇ ਕੋਈ ਪ੍ਰਬੰਧ ਹੀ ਨਹੀਂ ਹੈਗਾ ਸਰਕਾਰ ਕੋਲ ਯਾਰ, ਸਿਸਟਮ ਸਾਰਾ ਫੇਲ ਹੋ ਰਿਹਾ।
ਹੂੰ ਹੂੰ ਇੱਕ
ਹੁਣ ਤਾਂ ਜਵਾਬ ਦੇਤਾ ਵੀਰੇ ਇਹਨਾਂ ਨੇ ਵੀ, ਹੱਥ ਖੜੇ ਕਰਤੇ ਵੀ ਸਾਡੇ ਕੋਲ ਤਾਂ ਕੋਈ ਅਰੇਂਜਮੈਂਟ ਹੀ ਹੈ ਨਹੀਂਗਾ।
ਹੂੰ ਇੱਕ ਗੱਲ ਮੈਂ ਵੀ ਦੱਸਦਾ, ਖਾਸ ਕਰਕੇ ਸਰਦੂਲਗੜ੍ਹ ਦੇ ਜਿਹੜੇ ਆਸੇ-ਪਾਸੇ ਦੇ ਪਿੰਡ ਆ ਜਾਂ ਇਹ ਪਿੰਡਾਂ ਦੇ ਮੁੰਡੇ, ਇਹਨਾਂ ਦੇ ਵਿੱਚ ਏਕਾ ਬਹੁਤ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਚਾਹੇ ਕੋਈ ਅਕਾਲੀ, ਕਾਂਗਰਸੀ, ਆਮ ਆਦਮੀ ਵਾਲਾ, ਚਾਹੇ ਕੋਈ ਬੀਜੇਪੀ ਵਾਲਾ, ਸਾਰਾ ਪਿੰਡ, ਸਾਰੇ ਭਾਈਚਾਰੇ ਇੱਥੇ ਇਕੱਠੇ ਲੱਗੇ ਹੋਏ ਆ। ਬਾਈ, ਆਹੀ ਹਾਲ ਆ ਵੀ ਤੇਲ ਨਹੀਂ ਮਿਲ ਰਿਹਾ?
ਨਹੀਂ ਮਿਲ ਰਿਹਾ ਬਈ, ਅਸੀਂ ਆਪਦੀਆਂ ਜੇਬਾਂ ਚੋਂ ਪਾ ਰਹੇ ਹਾਂ ਤੇਲ ਬਈ
ਨਹੀਂ ਮਿਲ ਰਿਹਾ ਜੀ, ਕੋਈ ਹਾਲ ਨਹੀਂ ਜੀ।
ਹਾਂ,
ਪਰਸਨਲ, ਵੀਹ ਵੀਹ ਤੀਹ ਤੀਹ ਹਜ਼ਾਰ ਰੁਪਿਆ
ਆਹ ਬੰਦੇ ਨੇ ਜੀ ਆਪਦੇ ਪਲਾਟ 'ਚ
ਆ ਤਿੰਨ ਲੱਖ
ਆ ਸਾਰੇ
ਤਿੰਨ ਲੱਖ ਰੁਪਏ ਦੀ ਮਿੱਟੀ ਪਾਈ ਹੈ
ਦੀ ਵੀਰੇ ਮਿੱਟੀ ਪਵਾਈ ਸੀਗੀ
ਤਿੰਨ ਲੱਖ ਦੀ ਮਿੱਟੀ ਪਾਈ ਸੀ ਆਪਦੇ
ਜੀ, ਸਾਰੀ
ਦੀਪ ਨੇ, ਆ ਤਿੰਨ ਲੱਖ ਦੀ
ਬਾਹਰ ਤੋਂ, ਸਾਰੀ ਆਪਦੇ
ਆਪਦੇ ਬਾਣ
ਸਾਰੀ ਮਿੱਟੀ ਚ
ਬਚਾਈ, ਤੇਲ ਆਪਦੇ ਕੋਲੋਂ ਮਚਾਈ ਜਾਂਦੇ ਆ,
ਚੋਂ ਟਕਾਈ ਹੈ ਤਿੰਨ ਲੱਖ ਰੁਪਏ ਦੀ, ਸਾਰੀ
ਸਾਰੇ ਬਾਹਣ ਵਾਲੀ ਮਿੱਟੀ ਪੱਟ
ਸਾਰੀ ਪੱਟ
ਹਾਂ ਹਾਂ
ਬਾਣ ਦੀ ਮਿੱਟੀ ਪੱਟੀ ਜੀ ਤਿੰਨ ਲੱਖ ਰੁਪਏ ਦੀ।
ਲਈ, ਡਰਮਾਂ ਤੇ ਡਰਮ ਤੇਲ ਲੱਗ ਗਏ, ਉਹ ਵੀ ਪਰਸਨਲ ਜੇਬ ਚੋਂ। ਹੁਣ ਘਰਾਂ ਚੋਂ ਇਕੱਠੇ ਕਰਨ ਲੱਗਿਆ, ਕੋਈ ਦਸ, ਕੋਈ ਹਜ਼ਾਰ ਦਿੰਦਾ, ਕੋਈ ਪੰਜ ਸੌ ਦਿੰਦਾਗਾ,
ਅਸੀਂ ਦੋ ਮਹੀਨੇ ਪਹਿਲਾਂ ਤਿੰਨ ਲੱਖ ਦੀ ਮਿੱਟੀ ਪਵਾਈ ਇਹਨਾਂ ਨੇ।
ਹੂੰ
ਤੇ ਸਾਰੀ ਮਿੱਟੀ ਤੇ ਆਪਦਾ ਸਾਰਾ ਤੇਲ ਦਸ ਟਰੈਕਟਰ ਲਾ ਰੱਖਿਆ।
ਸਵੇਰ ਦਾ ਬਾਈ ਰੋਡ ਤਿਆਰ ਕਰੀ ਜਾਂਦੇ ਆ, ਇੱਕ ਵੀ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਉਰੇ, ਨਾ ਕੋਈ ਐਸਡੀਐਮ ਨਾ ਤਹਿਸੀਲਦਾਰ।
ਮਤਲਬ ਮੰਨ ਮੰਨ ਕੇ ਚੱਲੋ ਉਹਨੂੰ ਤਿੰਨ ਚਾਰ ਦਿਨ ਹੋ ਗਏ ਅੱਜ ਵੀ ਤੇਲ ਵੱਲੋਂ ਹੱਥ ਖੜੇ ਹੋ ਗਏ।
ਹੱਥ ਖੜੇ ਆ ਜੀ, ਹੱਥ ਖੜੇ।
ਪਰਸਨਲ ਟਰੈਕਟਰ, ਪਰਸਨਲ ਸਿਸਟਮ ਸਾਰਾ ਅਸੀਂ ਆਪਦੇ ਘਰਾਂ ਚੋਂ ਲਾ ਰਹੇ ਆ, ਸਾਰਾ ਪ੍ਰਬੰਧ, ਮਿੱਟੀ ਆਪਦਾ ਬਾਣ ਪੱਟ ਰਹੇ ਆ, ਘੱਟੋ ਘੱਟ ਤਿੰਨ ਚਾਰ ਕਿੱਲੇ ਤਿੰਨ ਲੱਖ ਦੀ ਚਾਰ ਲੱਖ ਦੀ ਮਿੱਟੀ ਪੱਟ
ਹੂੰ ਹੂੰ
ਤੁਹਾਨੂੰ ਇੱਥੇ ਕੋਈ ਗੱਟਾ ਲੱਗਿਆ ਦੇਖਿਆ ਉੱਥੋਂ ਲੈ ਕੇ ਇੱਥੋਂ ਤੱਕ?
ਸੜਕਾਂ ਦੇ ਲਾਈ।
ਹੂੰ
ਸਾਡੀ ਵੀਰੇ ਕੋਈ ਦੁਸ਼ਮਣੀ ਨਹੀਂ ਹੈਗੀ।
ਇੱਕ ਵੀ ਗੱਟਾ ਨਹੀਂ।
ਪਿਛਲੇ ਗੇੜੇ ਆ ਮੈਂ ਅਸੀਂ ਸੁਣਿਆ ਵੀ ਆਪਣੇ ਨਗਰ ਪੰਚਾਇਤ ਕੋਲ ਚਾਰ ਕਰੋੜ ਰੁਪਈਆ ਆਇਆ, ਤੇ ਉਹਦੇ ਤੁਸੀਂ ਵੀਰੇ ਦੇਖ ਲਿਓ, ਆਰਟੀਆਈ ਲਵਾ ਲਿਓ ਤੁਸੀਂ, ਜੇ ਦੋ ਕਰੋੜ ਰੁਪਈਆ ਹੁਣ ਤੋਂ ਪਹਿਲਾਂ ਇਹਨਾਂ ਨੇ ਖਰਚ ਕਰਤਾ ਵੀ ਕਰਿਆ ਕਿੱਥੇ ਉਹ, ਇਹ
ਹਾਂ ਹੂੰ
ਇੱਥੇ ਇੱਕ ਮੁਲਾਜ਼ਮ
ਵੀ ਨਹੀਂ ਪਤਾ ਵੀ,
ਇਹ
ਆ ਕੇ ਵੀ ਨਹੀਂ ਖੜਾ ਬਾਈ।
ਇਹ ਨਹੀਂ ਪਤਾ ਇਹਨਾਂ ਨੇ।
ਨਹੀਂ, ਇਹ ਇਹ ਨਵੀਂ ਸਰਕਾਰ ਚ ਸੈਂਕਸ਼ਨ ਹੋਈ।
ਸਵੇਰ ਦਾ ਰੋਡ ਬੰਨੀ ਜਾਂਦੇ
ਇਹ ਇਹ ਹੁਣ ਸਰਕਾਰ 'ਚ ਚਾਰ ਕਰੋੜ ਰੁਪਈਆ ਪਿਛਲੇ ਦਿਨ ਹੀ ਨਗਰ ਪੰਚਾਇਤ ਨੂੰ ਲਾਟ ਹੋਇਆਗਾ।
ਹਾਂ
ਹੋਇਆ ਤਾਂ ਉਹ ਫੰਡ ਨੇ ਬਈ, ਫੰਡ ਆਏ ਨੇ ਉਹ, ਮਤਲਬ ਗਲੀਆਂ ਗੁਲੀਆਂ ਦੇ ਉਹ ਲਾ ਸਕਦੇ ਨੇ ਵੀਰੇ ਯਾਰ, ਗਲੀਆਂ ਦਾ ਕੀ ਕਰਨਾ ਜੋ ਗਲੀਆਂ ਦਾ ਘਰ ਟੁੱਟੀ ਜਾਂਦੇ ਲੋਕਾਂ ਦੇ ਯਾਰ, ਗਲੀਆਂ ਦਾ ਬਚਾਏ ਕੀ
ਹਾਂ ਹਾਂ ਹਾਂ
ਬਾਈ ਕੀ ਕਹਿ ਰਹੇ ਤੁਸੀਂ?
ਕਰਨਗੇ ਇਹ?
ਬਾਈ ਮੇਰਾ ਪਿੰਡ ਸਾਧੂ ਵਾਲਾ ਗਾ, ਪੰਚਾਇਤ ਦਾ ਮੌਜੂਦਾ ਮੈਂਬਰ ਆ।
ਹਾਂ ਹਾਂ
ਸਾਡੇ ਦਸ ਦਸ ਫੁੱਟ ਪਾਣੀ ਆ ਪਿੰਡ ਦੇ ਬਾਹਰ।
ਹਾਂ
ਮੇਰਾ ਘਰ ਢਾਣੀ ਚ ਦਸ ਫੁੱਟ, ਹਾਲੇ ਤੱਕ ਕਿਸੇ ਬੰਦੇ ਨੇ ਐ ਨਹੀਂ ਪੁੱਛਿਆ ਕਿ ਵੀ ਯਾਰ ਕੀ ਗੱਲ, ਕੋਈ ਇੱਕ ਬੰਦਾ ਵੀ ਨਹੀਂ ਆਇਆ ਯਾਰ ਪ੍ਰਸ਼ਾਸਨ ਦਾ ਇੱਕ ਸਿੰਗਲ ਬੰਦਾ ਕੋਈ ਆ ਕੇ।
ਹੂੰ ਅਸੀਂ ਕੱਲ ਇੱਧਰ ਸਾਧੂ ਵਾਲੇ ਵਾਲੀ ਸੜਕ ਤੇ ਗਏ ਸੀ, ਜਿਹੜੇ ਨੌਜਵਾਨ ਫਿਰ ਲੱਗੇ ਉਹ ਵੀ ਆਪਦੇ ਕੋਲੋਂ ਹੀ ਲੱਗੇ।
ਰਾਤ ਅਸੀਂ
ਸਾਰੇ ਕੋਲੋਂ ਲੱਗਿਆ ਬਾਈ ਜੀ, ਆਏ ਵਿਚਾਰੇ, ਇਹਨਾਂ ਨੇ ਤੀਹ
ਹਾਂ ਹਾਂ
ਅਸੀਂ ਆਪਦੇ ਅਸੀਂ ਆਪਦੇ ਬਾਈ ਕੱਢ ਕੇ ਲੈ ਗਏ ਆ ਪਾਣੀ ਚੋਂ,
ਪੈਂਤੀ ਲੀਟਰ ਇਹਨਾਂ ਨੇ ਪਰਸਨਲ ਸਾਰਾ ਪਿੰਡ ਦਾ ਸਮਾਨ ਇਹਨਾਂ ਨੇ ਵਿਚਾਰਿਆਂ ਨੇ, ਮੈਂ ਫੋਨ ਕੀਤਾ ਫਿਰ ਆਏ ਕਢਾਇਆ ਸਾਰੇ ਪਿੰਡ ਦਾ,
ਅਸੀਂ ਇਹਨਾਂ ਦਾ ਸਮਾਨ ਲੈ ਕੇ
ਇਹ ਖੈਰੇ ਦੇ ਸਾਡੇ ਬਹੁਤ ਜ਼ਿਆਦਾ ਮਦਦ ਕਰ
ਕੋਈ ਬੰਦਾ
ਗਏ ਬਾਈ ਸਾਰੇ।
ਰਹੇ ਆ ਬਾਈ।
ਵੀ ਆਇਆ,
ਹਾਂ,
ਜਿਹੜਾ ਸਮਾਨ ਨੂੰ ਬਾਹਰ ਕੱਢਣਾ ਹੈਗਾ ਉਹ ਵੀ ਨਹੀਂ।
ਕੋਈ ਬਈ ਬੰਦਾ ਆ ਕੇ ਵੀ ਨਹੀਂ ਖੜਿਆ, ਕੋਈ ਯਾਰ
ਸਾਡੇ ਵੀਰੇ
ਬਾਈ ਇਹਨਾਂ ਦੇ ਇਹਨਾਂ ਦਾ ਸਮਾਨ ਬਾਈ ਖੈਰਿਓਂ ਲੈ ਕੇ ਗਏ ਆ,
ਕੋਈ ਐਸਡੀਐਮ ਆ ਕੇ ਖੜਿਆ ਹੋਵੇ, ਕੋਈ ਤਹਿਸੀਲਦਾਰ,
ਆਹ ਮੁੰਡਿਆਂ ਨੇ ਕੱਢਿਆ ਜੀ ਇਹਨਾਂ ਦਾ ਸਮਾਨ।
ਖੈਰੇ ਲੈ ਕੇ ਗਏ
ਖੈਰੇ
ਇਹਨਾਂ ਨੇ ਕੱਢਿਆ ਬਾਈ।
ਗਊਸ਼ਾਲਾ ਵੀਰ ਜੀ ਇੱਕ ਮਿੰਟ,
ਵਾਲੇ ਭਰਾਵਾਂ ਨੇ ਸਾਡਾ ਸਾਰੀਆਂ ਮੱਝਾਂ ਮੁੱਝਾਂ ਸਾਰੀਆਂ ਇਹ ਲੈ ਕੇ ਗਏ ਆ।
ਅਸੀਂ ਧੰਨਵਾਦ ਆ ਖੈਰਿਆ ਪਿੰਡ ਦੇ ਉਸ ਨੌਜਵਾਨ ਮੁੰਡਿਆਂ ਦੇ,
ਖੈਰੇ ਪਿੰਡ ਦੇ ਸਭ ਤੋਂ ਵੱਧ
ਹਾਂ
ਗਊਸ਼ਾਲਾ ਵਾਲੇ ਜਿੰਨੇ ਵੀ ਭਰਾ।
ਆਪਦੇ ਟਰੈਕਟਰ ਲੈ ਕੇ, ਆਪਦੇ ਤੇਲ ਲੈ ਕੇ ਉੱਥੇ ਪਹੁੰਚੇ ਨੇ, ਆਪ ਉਹਨਾਂ ਨੇ ਸਮਾਨ ਚੱਕਿਆ।
ਹਾਂ ਹੂੰ ਹੂੰ
ਸਭ ਤੋਂ ਵੱਡਾ ਯੋਗਦਾਨ
ਪ੍ਰਸ਼ਾਸਨ ਦਾ ਬੰਦਾ ਤਾਂ ਛੱਡੋ,
ਅਸੀਂ ਬਾਈ ਬੰਦਿਆਂ ਨੂੰ ਲੈ ਕੇ ਗਿਆ, ਮੇਰੇ ਘਰੇ ਸਾਰਾ ਸਮਾਨ ਪਿਆ ਬਾਈ,
ਸਾਡਾ, ਸਾਰਾ ਸਮਾਨ
ਏ ਟੂ ਜ਼ੈਡ ਖੈਰੇ ਸਮਾਨ
ਸਾਰੇ ਪਿੰਡ ਦਾ
ਇਹਦੇ ਘਰੇ ਪਿਆ
ਪਿਆ
ਕਿੱਥੇ ਕਿੱਥੇ ਆਉਂਦਾ?
ਮੇਰੇ ਘਰੇ ਰੱਖ ਰੱਖਿਆ ਵੀਰੇ ਖੈਰੇ,
ਖੈਰੇ,
ਖੈਰੇ ਹੀ।
ਠੀਕ ਹੈ, ਸਾਡੇ ਸਕੂਲ 'ਚ ਤੇ ਗਊਸ਼ਾਲਾ ਜਾ ਕੇ ਦੇਖੋ ਏਰੀਏ ਦੇ ਸਾਰੇ ਦੇ
ਸਵੇਰੇ। ਅੱਛਾ।
ਹਰੇਕ ਜਿੰਨੇ ਪਸ਼ੂ ਨੇ ਸਭ ਗਊਸ਼ਾਲਾ 'ਚ ਨੇ।
ਗਊਸ਼ਾਲਾ 'ਚ ਅਸੀਂ ਲਿਜਾ ਕੇ ਵੀਰੇ। ਅਸੀਂ ਤਾਂ ਪਿਛਲੇ ਤਿੰਨ ਚਾਰ ਦਿਨ ਤਾਂ ਬਾਈ ਕਿਸੇ ਨੂੰ ਕਿਹਾ ਹੀ ਨਹੀਂ। ਤੁਸੀਂ ਨਗਰ ਪੰਚਾਇਤ ਪੁੱਛ ਲਓ ਜੇ ਸਾਡੇ ਪਿੰਡ ਵੱਲੋਂ ਕਿਸੇ ਨੇ ਤੇਲ ਦੀ ਵੀਰੇ ਅਪੀਲ ਵੀ ਕਰੀ ਹੋਵੇ, ਕਿਹਾ ਵੀ ਹੋਵੇ ਕਿਸੇ ਨੂੰ,
ਹੂੰ
ਆਪਦੇ ਕੋਲੋਂ ਮੁੰਡੇ ਤੇਲ ਲੈ ਕੇ, ਆਪਦੇ ਕੋਲੋਂ ਤੇਲ
ਪਰ ਹੁਣ ਤਾਂ ਵੀਰੇ ਮਾੜਾ ਮੋਟਾ ਦੇਖਣਾ ਚਾਹੀਦਾ ਹੈ। ਅੱਜ ਫੋਨ ਕਰਿਆ ਜਮਾ ਜਵਾਬ ਦਿੱਤਾ ਉਹਨਾਂ
ਕੋਈ
ਪਾ ਕੇ ਉੱਥੇ ਲੈ
ਨੇ ਵੀਰੇ।
ਬੰਦਾ ਵੀ ਨਹੀਂ ਆਇਆ
ਕੇ ਜਾਂਦੇ ਨੇ।
ਇਹਨਾਂ ਦੀ ਪਰਸਨਲ ਮਦਦ ਹੋ ਰਹੀ ਹੈ ਸਰ, ਹੋਰ ਕੋਈ ਹੱਲ ਨਹੀਂ।
ਬਾਈ ਦੱਸਾਂ ਬਾਈ, ਇੱਕ ਸਿੰਗਲ ਬੰਦਾ ਵੀ ਆ ਕੇ ਨਹੀਂ ਖੜਿਆ ਯਾਰ ਵੀ ਐਡੀ ਬਿਪਤਾ ਹੈਗੀ। ਦਸ ਦਸ ਮੇਰੇ ਘਰੇ ਦਸ ਦਸ ਫੁੱਟ ਪਾਣੀ ਹੈ।
ਸੋ ਅਸੀਂ ਅਸੀਂ ਜਿਵੇਂ ਬਾਰ-ਬਾਰ ਅਪੀਲ ਕਰ ਰਹੇ ਹਾਂ, ਕੱਲ ਟਵੀਟ ਤੇ ਟਵੀਟ ਹੋਏ ਆ ਪ੍ਰਧਾਨ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ, ਸਟੇਟ ਦੇ ਮੁੱਖ ਮੰਤਰੀ ਨੂੰ ਵੀ, ਇੱਕ ਸਟੇਟ ਐਮਰਜੈਂਸੀ ਆ, ਸਟੇਟ ਐਮਰਜੈਂਸੀ ਐਲਾਨ ਕੇ ਤਾਂ ਬਹੁਤ ਵੱਡਾ ਇੱਥੇ ਗੇੜਾ ਤਾਂ ਤਾਂ ਕੀ ਮਾਰਨਾ ਸੀ, ਮਤਲਬ ਇੱਥੇ ਜਿਹੜਾ ਉਹ ਢਾਂਚਾ ਹੈਗਾ ਉਹ ਵੀ ਸਾਰਾ ਕਲੈਪਸ ਕਰ ਗਿਆ। ਠੀਕ ਹੈ, ਇੱਕ ਪਾਸੇ ਵਿਧਾਇਕ ਸਾਹਿਬ ਕਹਿ ਰਹੇ ਨੇ ਵੀ ਪਾਣੀ ਬਹੁਤ ਜ਼ਿਆਦਾ ਆ ਗਿਆ, ਠੀਕ ਹੈ, ਮੁਸੀਬਤ ਆਈ ਵੀ ਆ, ਪਰ ਇਕੱਠੇ ਹੋ ਕੇ ਹੀ ਨਜਿੱਠਣਾਗਾ। ਜੇ ਇਹ ਨੌਜਵਾਨ ਘਰਾਂ ਤੋਂ ਲੱਗੇ ਹੋਏ ਨੇ, ਇਹਨਾਂ ਨੂੰ ਤੇਲ ਮੁਹੱਈਆ ਕਰਵਾਇਆ ਜਾਵੇ, ਖਾਲੀ ਗੱਟੇ ਮੁਹੱਈਆ ਕਰਵਾਏ ਜਾਣ, ਖਾਸ ਕਰਕੇ ਜਿਹੜੇ ਬੇਜ਼ਬਾਨ ਪਸ਼ੂ ਨੇ ਉਹਨਾਂ ਜਿਹੜੇ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਰੈਸਕਿਊ ਕੀਤਾ ਜਾਵੇ। ਬਹੁਤ ਸਾਰੇ ਬੱਚੇ ਨੇ, ਜਿਵੇਂ ਕੱਲ ਅਸੀਂ ਦੋ ਤਿੰਨ ਬੱਚੇ ਉਹ ਨਾਲ ਵਾਲੇ ਫੂਸ ਮੰਡੀ ਤੋਂ ਰੈਸਕਿਊ ਕਰਕੇ ਲੈ ਕੇ ਆਏ ਆ। ਬੱਚਿਆਂ ਨੂੰ ਰੈਸਕਿਊ ਕਰਨਾਗਾ, ਔਰਤਾਂ ਨੂੰ ਰੈਸਕਿਊ ਕਰਨਾਗਾ, ਬਹੁਤ ਸਾਰੀਆਂ ਚੀਜ਼ਾਂ ਗੀਆਂ ਜਿਹੜੀਆਂ ਇੱਥੇ ਹੋਣ ਵਾਲੀਆਂ ਗੀਆਂ ਤੇ ਸਾਰਾ ਸਿਸਟਮ ਆ ਜਿਹੜਾ ਉਹ ਵੀ ਠੁੱਸ ਹੋ ਚੁੱਕਿਆ ਹੈਗਾ, ਕਿਉਂਕਿ ਵਾਟਰ ਲੈਵਲ ਆ ਜਿਹੜਾ ਪਿਛਲੇ ਪਿੰਡਾਂ ਤੋਂ ਫੇਰ ਵੱਧ ਆ ਰਿਹਾ। ਬਈ ਪਾਣੀ ਇੱਕ ਮੈਨੂੰ ਇੱਕ ਬਸ ਲਾਸਟ ਗੱਲ ਦੱਸ ਦਿਓ, ਜਿਵੇਂ ਆਹ ਪਾਣੀ ਤੁਸੀਂ ਕਹਿੰਦੇ ਵੀ ਅੱਜ ਆਇਆ ਹੈਗਾ ਇਹ ਏਰੀਆ ਦੇ ਵਿੱਚ, ਪਾਣੀ ਘਟ ਰਿਹਾ ਕਿ ਵੱਧ ਰਿਹਾ ਹੈਗਾ ਉਧਰੋਂ?
ਹਾਂਜੀ ਹਾਂਜੀ, ਹਜੇ ਵੀਰੇ ਪੂਰਾ ਪੂਰਾ ਪਾਣੀ ਵੱਧ ਰਿਹਾ ਵੀਰੇ।
ਹਾਂ
ਤੁਹਾਨੂੰ ਦੱਸਦੇ ਆ, ਸਾਡੇ ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਨੇ ਵੀਰੇ
ਰਤਨਦੀਪ ਸਿੰਘ
ਹੂੰ
ਸਿਆਸਤ ਸ਼ੁਰੂ ਕਰੀ ਸੀਗੀ ਘੱਗਰ ਤੋਂ।
ਹੂੰ
ਉਹਨਾਂ ਨੇ ਸਭ ਤੋਂ ਪਹਿਲੇ ਮੁੱਦੇ ਘੱਗਰ ਦੇ ਚੱਕੇ ਸੀ, ਪਰ ਮੁੱਦੇ ਸਾਰੇ ਫੇਲ ਹੋ ਗਏ ਬਾਈ, ਕੋਈ ਮੁੱਦਾ ਹੀ ਨਹੀਂ ਰਹਿ ਗਿਆ ਯਾਰ। ਕਾਹਦਾ ਮੁੱਦਾ ਸੀਗਾ? ਪਹਿਲਾਂ ਚੌਥੇ ਦਿਨ ਆ ਕੇ ਉੱਥੇ ਵੀਡੀਓ ਬਣਾਉਂਦੇ ਸੀਗੇ ਘੱਗਰ ਤੇ ਖੜ ਕੇ ਵੀ ਅਸੀਂ ਉਹ ਕਰ ਦਾਂਗੇ, ਉਹ ਕਰ ਦਾਂਗੇ।
ਹੂੰ
ਵੀਰੇ ਚੀਫ ਪਹਿਲਾਂ ਵਾਲੀ ਸਰਕਾਰਾਂ ਸਾਰੀਆਂ ਕਰਦੀ ਸੀ ਵੀਰੇ, ਜਦੋਂ ਇਹ ਟਾਈਮ ਆ ਜਾਂਦਾ ਸੀਗਾ ਸਾਰੇ ਮੀਟਿੰਗ ਕਰਦੇ ਸੀਗੇ ਆਪੋ ਆਪਦੀ, ਸਾਰੇ ਅਫਸਰਾਂ ਨੂੰ ਬੁਲਾ ਕੇ ਪਹਿਲਾਂ ਹੀ ਤਿਆਰੀ ਕਰ ਲੈਂਦੇ ਸੀ ਪਾਣੀ ਆਵੇ ਨਾ ਆਵੇ।
ਹੂੰ ਹੂੰ
ਪਰ ਹੁਣ ਤਾਂ ਵੀਰੇ ਕੋਈ ਹੈ ਹੀ ਨਹੀਂ। ਜਿਹੜੇ ਸਾਡੇ ਇਹ ਭੁੰਦੜ ਸਾਹਿਬ ਨੇ, ਪਿਓ ਪੁੱਤ ਦਿਖਦੇ ਹੀ ਨਹੀਂ ਬਾਈ ਕਿੱਥੇ ਨੇ, ਇਹ ਵੀ ਸਾਨੂੰ ਅਤਾ ਪਤਾ ਹੀ ਨਹੀਂ ਹੈਗਾ ਉਹਨਾਂ ਦਾ ਵੀ ਕਿੱਥੇ ਨੇ।
ਹੂੰ ਹੂੰ
ਕੱਲੇ ਆਮ ਆਦਮੀ ਪਾਰਟੀ ਨਹੀਂ ਕਹਿੰਦੇ ਵੀਰੇ, ਦੂਜੇ ਲੀਡਰ ਵੀ ਆਉਣ ਵੀਰੇ, ਆ ਕੇ ਸਾਡੀ ਮਦਦ ਕਰਨ, ਸਾਰੇ ਕਰਨ।
ਹੂੰ ਕਾਂਗਰਸ ਦਾ ਕੋਈ ਆਇਆ? ਕਾਂਗਰਸ ਦਾ?
ਉਹ ਕਾਂਗਰਸ ਦੇ ਆਏ ਨੇ ਐਮਐਲਏ ਉਹ ਅਜੀਤ ਇੰਦਰ ਸਿੰਘ ਜੀ ਮੋਫਰ ਸਾਹਿਬ ਤੁਰੇ ਫਿਰਦੇ, ਵਿਕਰਮ ਵੀ ਤੁਰੇ ਫਿਰਦੇ ਨੇ, ਪਰ ਐਂ ਆ ਵੀਰੇ ਮਦਦ ਵੀ ਕਰਨਾ ਥੋੜੀ
ਮੋਫਰ ਸਾਹਿਬ ਆਏ ਸੀ।
ਹੂੰ ਹੂੰ
ਮੋਟੀ ਆ ਕੇ, ਵੀ ਕੱਲਾ ਗੇੜਾ ਮਾਰਨ ਨਾਲ ਵੀ ਕੁਝ ਨਹੀਂ ਹੁੰਦਾ।
ਕੱਲੇ ਗੇੜਾ ਮਾਰਨ ਨਾਲ ਕੀ ਹੈ ਜੀ?
ਇੱਕ ਇੱਕ ਮੈਨੂੰ ਹੋਰ ਦੱਸ ਦਿਓ, ਜਿਵੇਂ ਇੱਥੇ ਨਾਲ ਹੀ ਗਵੰਡੀ ਪਿੰਡ ਆ ਹਰਿਆਣੇ ਦੇ, ਉੱਥੇ ਉੱਥੋਂ ਦਾ ਪ੍ਰਸ਼ਾਸਨ ਐਕਟੀਵਿਟੀ ਕਿਵੇਂ ਕਰ ਰਿਹਾ ਹੈਗਾ?
ਕੱਲੀਆਂ ਫੋਟੋਆਂ ਕਰਾ ਕੇ ਵਗ ਜਾਂਦੇ ਆ।
ਜਿਵੇਂ ਸੁਣਨ ਚ ਆ ਰਿਹਾ ਵੀ ਉਹ ਵੀ ਉੱਧਰ ਵੀ ਪਾਣੀ ਬਹੁਤ ਆ ਗਿਆ, ਉਹ ਐਕਟੀਵਿਟੀ ਠੀਕ ਕਰ ਰਿਹਾ ਉੱਧਰਲਾ ਪ੍ਰਸ਼ਾਸਨ, ਉੱਥੇ ਕੰਮ ਚੱਲ?
ਉਧਰ ਸਹੀ ਹੈ ਵੀਰ ਜੀ,
ਉੱਥੇ ਠੀਕ ਚੱਲਦਾ।
ਉਹ ਤਾਂ ਸੰਭਾਲ ਰਹੇ ਆ ਬਾਈ ਸਿਸਟਮ ਆਪਦਾ।
ਉਧਰ ਬਹੁਤ ਵਧੀਆ, ਉੱਥੇ ਹਰੇਕ ਮੁਲਾਜ਼ਮ ਨਾਲ ਡਿਊਟੀਆਂ ਲੱਗੀਆਂ ਨੇ,
ਹੂੰ
ਉਧਰ ਤਾਂ ਜੀ ਬਹੁਤ ਸਹੂਲਤਾਂ ਦਿੱਤੀਆਂ ਨੇ, ਮੈਂ ਸੁਣਿਆ ਸਾਡੇ ਕੋਲੇ ਆਉਂਦੇ ਬਹੁਤ ਸਹੂਲਤਾਂ ਦੱਸਦੇ ਉਹਨਾਂ।
ਸਕੂਲ ਤੱਕ ਟੀਚਰਾਂ ਦੀਆਂ ਡਿਊਟੀਆਂ ਲਾ ਰੱਖੀਆਂ ਨੇ ਉਹਨਾਂ ਨੇ।
ਹਾਂਜੀ, ਆਇਓ ਬਾਪੂ ਜੀ। ਹਾਂਜੀ, ਕੀ ਕਹਿੰਦੇ ਤੁਸੀਂ?
ਉਧਰ ਤਾਂ ਸਾਡੇ ਰੰਗੇ ਦੇ ਪੈਸੇ ਜ਼ਮੀਂਦਾਰ ਆਉਂਦੇ ਆ ਨਾ, ਉਹ ਦੱਸਦੇ ਕਿ ਬਹੁਤ ਸਹੂਲਤਾਂ ਸਾਨੂੰ ਹਰਿਆਣੇ 'ਚ ਮਿਲਦੀਆਂ
ਹਾਂ
ਹਾਂ,
ਹਾਂ, ਮਤਲਬ ਉਹ ਸਹੀ ਕਰੀ ਜਾਂਦੇ ਜਿਹੜਾ ਪਾਣੀ
ਬਾਈ ਜੀ, ਜਿੱਦਾਂ ਜਿੱਦਾਂ
ਬਿਲਕੁਲ ਸਹੀ।
ਦਾ।
ਉਹ ਕਹਿੰਦਾ ਜੀ
ਉਸ ਉਸ ਰਾਤ ਨਾ
ਪਾਣੀ ਟੁੱਟਿਆ ਵੀਰੇ,
ਇੱਥੇ ਕੁਛ ਵੀ ਨਹੀਂ ਮਿਲਿਆ ਸਾਨੂੰ, ਤਾਂ ਕਹਿੰਦਾ ਬਹੁਤ ਕੁਝ ਮਿਲ ਰਿਹਾ।
ਛੋਟੇ ਝੰਡੇ ਪਾਣੀ ਟੁੱਟਿਆ ਨਾ ਬਾਈ, ਪੰਦਰਾਂ ਕਿੱਲੇ ਹਰਿਆਣੇ ਦੇ ਸੀ, ਉੱਥੇ ਚਾਰ ਪੰਜ ਢਾਣੀਆਂ ਸੀਗੀਆਂ ਹਰਿਆਣੇ ਦੀਆਂ ਨਹਿਰ ਦੇ ਨਾਲ ਨਾਲ।
ਹਾਂਜੀ ਹਾਂ ਹਾਂ
ਦੱਸੀ ਮੁੰਡੇ,
ਉੱਥੇ ਘੱਟੋ ਘੱਟ ਸੌ ਅਫਸਰ ਆ ਗਏ ਸੀ ਵੀਰੇ ਉਹਨਾਂ ਦੇ।
ਘੱਟੋ ਘੱਟ ਵੀਹ ਮਿੰਟਾਂ 'ਚ
ਹਾਂ, ਉਹ ਮਤਲਬ ਦਸ ਬਾਰਾਂ ਢਾਣੀਆਂ ਖਾਤਰ ਘੱਟੋ ਘੱਟ ਸੌ ਅਫਸਰ ਉਹਨਾਂ ਕੋਲ,
ਦਸ ਬਾਰਾਂ ਪੰਦਰਾਂ ਕਿੱਲੇ ਵੀਹ ਕਿੱਲੇ ਨੇ ਉਹ ਹਰਿਆਣੇ ਦੇ।
ਹੂੰ
ਤੇ ਆਰਡੀਐਫ ਦੀ ਟੀਮਾਂ ਨਾਲ ਦੀ ਨਾਲ ਹੀ ਆ ਗਈ, ਉਹਨਾਂ ਨੂੰ ਕਿਸ਼ਤੀ 'ਚ ਸਾਰੇ ਕਢਾ ਕੇ ਲਿਆਏ ਬਾਈ ਨਾਲ ਦੀ ਨਾਲ ਹੀ ਉਹਨਾਂ ਨੂੰ।
ਇੱਕ ਗੱਲ ਹੋਰ ਹੈ ਜੀ, ਇੱਕ ਗੱਲ ਹੋਰ ਹੈ, ਜਿਹੜੇ ਨਾਲੇ ਬਣਾਏ ਆ, ਮੈਨੂੰ ਦੱਸੋ, ਨਾਲੇ ਬਣਾਏ, ਨਾਲੇ ਪਾਣੀ ਨਿਕਲਦੇ ਨੇ?
ਚਲੋ ਚਲੋ ਚਲੋ, ਕੋਈ ਨਹੀਂ, ਚਲੋ ਚਲੋ। ਸੋ ਇਹ ਜਿਹੜੀ ਰਿਪੋਰਟ ਸੀਗੀ ਇਹ ਜ਼ਰੂਰੀ ਆ। ਅੱਜ ਉੱਨੀ ਤਰੀਕ ਆ ਤੇ ਉੱਨੀ ਤਰੀਕ ਦੀ ਜੇ ਮੈਂ ਗੱਲ ਕਰਾਂ, ਹੁਣ ਪੌਣੇ ਤਿੰਨ ਹੋ ਗਏ ਹਨਾ, ਤੇ ਚਾਰ ਵਜੇ ਤੱਕ ਤੁਹਾਡੇ ਸਾਹਮਣੇ ਇਹ ਸਾਰੀ ਰਿਪੋਰਟ ਆ ਜਾਣੀ ਆ।
ਇਹ ਡੋਬਣ ਵਾਸਤੇ ਆਪਾਂ ਤਕਰੀਬਨ ਕੰਮ ਹੋ ਗਿਆ।
ਸੋ ਇਹ ਹਾਲਾਤ ਨੇ, ਇਹ ਚੀਜ਼ਾਂ ਗੀਆਂ ਜੋ ਹੋ ਰਹੀਆਂ। ਸਾਡੀ ਵੀ ਹੱਥ ਬੰਨ੍ਹ ਕੇ ਸਰਕਾਰ ਨੂੰ ਅਪੀਲ ਆ ਵੀ ਤੇਲ ਆ ਜੋ ਇਹਨਾਂ ਨੂੰ ਤੇਲ ਵੀ ਦਿੱਤਾ ਜਾਵੇ, ਜੋ ਖਾਲੀ ਗੱਟੇ ਆ ਉਹ ਵੀ ਦਿੱਤੇ ਜਾਣ, ਤੇ ਰਾਸ਼ਨ ਵਾਲਿਆਂ ਨੂੰ ਅਪੀਲ ਆ, ਜਿਵੇਂ ਰਾਸ਼ਨ ਦੀਆਂ ਦੋ ਤਿੰਨ ਟਰਾਲੀਆਂ ਤੇ ਫਸ ਗਈਆਂ, ਰਾਸ਼ਨ ਬਹੁਤ ਜ਼ਿਆਦਾ ਆ ਰਿਹਾ ਹੈਗਾ, ਬਹੁਤ ਲੋਕ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਰਾਸ਼ਨ ਲੈ ਕੇ ਆ ਰਹੇ ਆ, ਪਰ ਇਹਨਾਂ ਨੂੰ ਜਿਹੜੀ ਹੁਣ ਲੋੜ ਆ ਉਹ ਗੱਟਿਆਂ ਦੀ ਲੋੜ ਆ। ਹਾਂਜੀ ਬਾਈ।
ਕੱਲ ਤੁਸੀਂ ਆਏ ਸੀ ਆਪਣੇ ਪਿੰਡ ਕੋਠੀ ਤੇ ਜੀ।
ਬਾਈ ਇੱਕ ਨਾ ਰਾਸ਼ਨ ਵਾਲੀਆਂ ਟਰਾਲੀਆਂ ਵਾਸਤੇ ਅਪੀਲ ਹੈ।
ਹਾਂਜੀ ਹਾਂਜੀ
ਹਾਂਜੀ, ਬਾਈ ਵੀ ਨਾਲ ਸੀ ਤੁਹਾਡੇ, ਉੱਥੇ ਵੀ ਆਏ ਸੀ, ਪੱਤਰਕਾਰ ਵੀ ਆਏ ਸੀ।
ਹਾਂਜੀ,
ਪਰ ਇੱਕ ਬੇਨਤੀ ਆ ਵੀ ਜਿਹੜੀ ਵੀ ਖਬਰ ਲਾਉਣੀ ਨਾ ਵੀਰ ਬਣ ਕੇ ਪੂਰੀ ਲਾਇਆ ਕਰੋ।
ਪੂਰੇ ਲਾਉਣੇ ਆ ਬਈ ਆਪਾਂ, ਪੂਰੀ ਲਾਉਣੇ।
ਕੱਲ ਉਹਨਾਂ ਨੇ ਕੱਟ ਵੱਢ ਕੇ ਖਬਰ ਲਾਈ ਹੈ ਜਿਹੜੇ ਸ਼ਬਦ।
ਬਾਈ ਇੱਕ ਸਭ ਤੋਂ ਵੱਡੀ ਬੇਨਤੀ ਇੱਕ ਹੋਰ ਹੈ ਬਾਈ ਰਤਨ ਬਾਈ,
ਰਤਨ ਬਾਈ, ਇੱਕ ਨਾ ਜਿਹੜੀਆਂ ਪ੍ਰਸ਼ਾਸਨ ਆਪਣਾ ਜਿਹੜੀਆਂ ਟਰਾਲੀਆਂ ਆ ਰਹੀਆਂ ਰਾਸ਼ਨ ਦੀਆਂ, ਉਹਨਾਂ ਨੂੰ ਇਹ ਗੱਲ ਕਹੋ ਵੀ ਜੋ ਇੱਥੇ ਸਰਦੂਲਗੜ੍ਹ ਆਉਣ, ਇੱਥੋਂ ਲੋਕਲ ਬੰਦਾ ਨਾਲ ਲੈ ਕੇ ਗਾਂਹ ਪਿੰਡਾਂ 'ਚ ਜਾਣ।
ਹਾਂ ਹਾਂ
ਉਹਨਾਂ ਨੂੰ ਰਾਸਤੇ ਨਹੀਂ ਪਤਾ,
ਹਾਂ
ਸਭ ਤੋਂ ਵੱਡੀ ਗੱਲ ਪਤਾ ਕੀ ਗੱਲ ਆ ਬਾਈ, ਹੁਣ ਮੇਰਾ ਮੇਰਾ ਪਿੰਡ ਸਾਧੂ ਵਾਲਾ ਬਾਈ, ਤੌੜੀ ਵਾਲੀ ਸੜਕ ਤੇ ਪੌੜੀ ਵਾਲੀ ਸੜਕ ਤੇ ਇੱਕ ਮਿੰਟ ਕਾਲੇ,
ਪਾਣੀ ਉੱਥੇ ਡੂੰਘਾ ਹੀ ਨਹੀਂ, ਟਰੈਕਟਰ ਇੱਥੇ ਡੁੱਬੀ ਜਾਂਦੇ ਨੇ ਸਾਰੇ। ਕੱਲ ਰਾਤ ਫਿਰੋਜ਼ਪੁਰ ਦੇ ਬੰਦੇ ਸੀਗੇ, ਉਹ ਅਸੀਂ ਕੱਢ ਕੇ ਆਏ ਜਾ ਕੇ, ਰਾਸ਼ਨ ਦੀਆਂ ਚਾਰ ਟਰਾਲੀਆਂ ਭਰੀਆਂ ਹੋਈਆਂ ਸੀ, ਉਹਨਾਂ ਨੂੰ ਰਸਤਾ ਹੀ ਨਹੀਂ ਪਤਾ ਸੀ, ਅੱਗੇ ਪਾਣੀ ਸੀ, ਅਸੀਂ ਜਾ ਕੇ ਰੋਕੇ ਉਹ ਇਹਨਾਂ ਨੇ।
ਪੌੜੀ ਵਾਲੀ ਸੜਕ ਤੇ ਅੱਠ ਫੁੱਟ ਪਾਣੀ ਹੈ।
ਫੂਸ ਮੰਡੀ ਵਾਲੀ ਸੜਕ ਤੇ ਅੱਠ ਫੁੱਟ ਪਾਣੀ ਹੈ, ਸੂਵਰ ਵਾਲੀ ਸੜਕ ਤੇ ਅੱਠ। ਰਾਸ਼ਨ ਜਾਵੇ ਕਾਹਦੇ ਤੇ? ਕਿਸ਼ਤੀ ਦਾ ਕੋਈ ਪ੍ਰਬੰਧ ਹੀ ਹੈ ਨਹੀਂ ਕੋਈ।
ਜੀ, ਸੋ ਇਹ ਪਰ ਦਿੱਕਤਾਂ ਆਈਆਂ, ਸਾਡੇ ਵੱਲੋਂ ਖਬਰ ਪੂਰੀ ਲੱਗੂ, ਟੈਨਸ਼ਨ ਨਾ ਲੈ। ਹੋਰ ਤਾਂ ਅਸੀਂ ਗਾਰੰਟੀ ਨਹੀਂ ਲੈਂਦੇ, ਮੇਰੇ ਵੱਲੋਂ ਨਾ ਤੂੰ ਟੈਨਸ਼ਨ ਲੈ।
ਠੀਕ ਹੈ ਵੀਰੇ, ਧੰਨਵਾਦ।
ਜਾਈ ਵੀ ਨਹੀਂ ਬਾਈ।
ਸੋ ਇਹ ਚੀਜ਼ਾਂ ਜਿਹੜੀਆਂ ਇੱਥੇ ਸਰਦੂਲਗੜ੍ਹ ਹੋ ਰਹੀਆਂ ਗੀਆਂ, ਸਾਡੀ ਹੱਥ ਬੰਨ੍ਹ ਕੇ ਇੱਕ ਵਾਰ ਫਿਰ ਗੁਜ਼ਾਰਿਸ਼ ਆ ਵੀ ਜੋ ਵੀ ਇਹਨਾਂ ਨੇ ਅਪੀਲ ਕਰੀ ਆ, ਉਹ ਇਹਨਾਂ ਦੀ ਸਿਰ ਮੱਥੇ ਮੰਨੀ ਜਾਵੇ ਤੇ ਸਰਕਾਰ ਪਹਿਲ ਦੇ ਆਧਾਰ ਤੇ ਮੂਹਰੇ ਆਵੇ, ਫਰੰਟ ਫੁੱਟ ਤੇ ਆਵੇ, ਬੈਕ ਫੁੱਟ ਤੇ ਨਾ ਸਰਕਾਰ ਖੇਡੇ।